ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਸੁੱਕੀ ਖਿਚੜੀ ਆ, ਇਹ ਮਨੂਰ ਦੀ ਆਉਂਦੇ ਆ। ਕਈ ਲੋਕੀ ਬਣਾਉਂਦੇ ਨਹੀਂ ਗੇ, ਆਂਦੇ ਟੇਸਟੀ ਨਹੀਂ ਬਣਦੇ। ਅਸੀਂ ਛੋਟਾ ਜਿਹਾ ਇੱਕ ਕੱਪ ਬਣਾਉਣਾ ਨੂਰ ਨੇ, ਥੋੜ੍ਹੀ ਇੰਨੀ ਕੁ ਪਿਆਜ਼ ਪਾ ਲਏ, ਇੰਨੇ ਕੁ ਆਲੂ, ਖਿਚੜੀ। ਹੁਣ ਕੜਾਹੀ ਰੱਖੀ ਹੋਈ ਉੱਤੇ। ਆਹ ਇੱਕ ਛੋਟਾ ਕੱਪ ਪਾਉਣਾ ਹੈ ਖਿਚੜੀ ਦਾ। ਵਧੀਆ ਚੌਲ ਹੁੰਦੇ ਆ, ਮੋਟੇ ਚੌਲ ਨਹੀਂ ਹੁੰਦੇ ਆ। ਸਰਵਿੰਗ ਵਗੈਰਾ। ਇਹ ਛੋਟੂ ਜਿਹਾ ਕੱਪ ਵੇਖ ਸਕਦੇ ਨੇ। ਤੇ ਬੇਸ਼ੱਕ ਕਾਲਾ ਲੂਣ ਲਾ ਲਓ ਜਾਂ ਵਾਈਟ ਵਾਲਾ ਲਾ ਲਓ, ਕੋਈ ਨਹੀਂ, ਉਹ ਦੇਖ ਸਕਦੇ ਜਿਹੜਾ ਵੀ ਤੁਹਾਨੂੰ ਵਧੀਆ ਲੱਗਦਾ। ਕੜਾਹੀ ਸਾਫ਼ ਹੋ ਗਈ। ਇਹਦੇ 'ਚ ਵੈਸੇ ਹੁੰਦਾ ਵੀ ਆ, ਇੰਨਾ ਕੁ ਤੁਸੀਂ ਘੀ ਪਾ ਲਓ। ਅੱਗੇ ਦਿੰਦੇ ਸੀ ਨਾਲ ਘੀ ਵੀ, ਹੁਣ ਉਹ ਕਹਿੰਦੇ ਅਸੀਂ ਖਿਚੜੀ ਮਿਕਸ ਕਰ ਦਿਓ, ਪਰ ਜੇ ਡਾਇਰੈਕਟ ਬਣਾਉਂਦੇ ਉਨੀ ਟੇਸਟ ਨਹੀਂ ਬਣਦੀ ਵੀ ਤੜਕੇ ਤੋਂ ਬਿਨਾਂ। ਤੇ ਬੱਚਾ ਬਹੁਤ ਵਧੀਆ ਤਰੀਕੇ ਨਾਲ ਖਾਂਦਾ। ਹਾਂਜੀ।
ਥੋੜ੍ਹਾ ਜਿਹਾ ਨਮਕ, ਜਿੰਨਾ ਕੁ ਤੁਹਾਡੇ ਟੇਸਟ ਅਨੁਸਾਰ ਪਾਉਣਾ ਵਾ। ਹਾਂਜੀ, ਜਾਓ ਦਾਦੀ ਮੰਮਾ ਨਾਲ ਕਿੱਥੇ ਜਾਓ, ਜਾਓ ਉੱਪਰ ਪਏਗਾ ਕੁਛ। ਪਾਤਾ ਤੇ ਮਿਕਸ ਕਰੋ, ਕਿਉਂਕਿ ਇਹਦੇ ਵਿੱਚ ਥੋੜ੍ਹੀ ਦਾਲ ਵੀ ਹੁੰਦੀ ਆ। ਤੇ ਹੂੰ ਹੂੰ ਕਰਨੀ ਨਹੀਂ ਹੈ ਕੁਛ ਨਾ ਕੁਛ। ਹੁਣ ਇਹਨੂੰ ਚੰਗੀ ਤਰ੍ਹਾਂ ਪਕਾਉਣਾ ਦਸ ਪੰਦਰਾਂ ਮਿੰਟ, ਤੇ ਉਸ ਤੋਂ ਬਾਅਦ ਇਹ ਵਧੀਆ ਬਣ ਕੇ ਤਿਆਰ ਹੋ ਜਾਣੀ ਹੈ। ਜਿਸ ਤਰ੍ਹਾਂ ਆਲੂ ਆ, ਇਹ ਵੀ ਗਲ ਜਾਣਾ ਵਿੱਚ, ਤੇ ਬਾਕੀ ਸਭ ਵੀ। ਮਿਰਚ ਵਗੈਰਾ ਨਹੀਂ ਪਾਉਣੀ ਚਾਹੀਦੀ ਕਿਉਂਕਿ ਬੱਚਿਆਂ ਨੂੰ ਪ੍ਰੋਬਲਮ ਹੁੰਦੀ ਖਾਣ 'ਚ। ਇਸ ਤਰ੍ਹਾਂ ਸਿੰਪਲ, ਜਿੰਨੀ ਸਿੰਪਲ ਹੋਏਗੀ ਚੀਜ਼, ਟੇਸਟ ਹੋਏਗੀ, ਬੱਚੇ ਉਨੀ ਜ਼ਿਆਦਾ ਖਾਣਗੇ। ਪਹਿਲਾਂ ਮੈਂ ਵੀ ਨਹੀਂ, ਮੈਂ ਇਹ ਪੈਕਟ ਵੇਸਟ ਹੀ ਜਾਂਦੇ ਸੀਗੇ। ਹੁਣ ਮੈਂ ਦਲੀਆ ਵੀ ਅਤੇ ਖਿਚੜੀ ਵੀ ਬਣਾ ਲੈਂਦੀ ਹਾਂ, ਖੁਦ ਵੀ ਖਾ ਲਈਦੀ ਆ, ਬੇਬੀ ਨੂੰ ਵੀ ਦੇ ਦਈਦੀ ਆ। ਬਹੁਤ ਖੁਸ਼ ਹੋ ਕੇ ਖਾਂਦੀ ਉਹ ਵੀ। ਹੁਣ ਤਿਆਰ ਹੋਣ ਤੋਂ ਬਾਅਦ ਤੁਹਾਨੂੰ ਦੱਸਾਂਗੇ ਇਹਦਾ ਕਿੱਦਾਂ ਦਾ ਰਿਜ਼ਲਟ ਆਉਂਦਾ। ਬਹੁਤ ਵਧੀਆ ਹੁੰਦੀ ਆ ਰੈਸਿਪੀ, ਬਹੁਤ ਜੰਮੀ ਹੁੰਦੀ ਹੈ ਖਾਣ 'ਚ ਵੀ। ਅਗਰ ਤੁਹਾਡੇ ਘਰ ਦਹੀਂ ਹੈਗਾ, ਦਹੀਂ ਨਾਲ ਦੇ ਸਕਦੇ ਹੋ। ਥੋੜ੍ਹਾ ਦੁੱਧ ਪਾ ਲਓ ਜਾਂ ਥੋੜ੍ਹਾ ਤੇ ਮੱਖਣੀ ਮੁੱਖਣੀ ਹੁੰਦੀ ਹੈ ਕਈਆਂ ਘਰ, ਉਹ ਦੇ ਉਹ ਪਾ ਕੇ ਵੀ ਦੇ ਸਕਦੇ ਹੋ। ਬੋਲਦੇ ਖਿਚੜੀ ਪਰ ਹੁੰਦੇ ਜ਼ਿਆਦਾਤਰ ਨਮਕੀਨ ਚੌਲ ਹੀ ਬਣ ਜਾਂਦੇ ਆ। ਦੇਖੋ ਦਾਲ ਵੀ ਹੈਗੀ ਆ ਉੱਪਰ। ਦੋ ਟੋਟਾ ਘੱਟ ਹੁੰਦਾ, ਸਬੂਤੇ ਚੌਲ ਹੁੰਦੇ ਜ਼ਿਆਦਾ। Thank you.